ਅੱਜ ਬੁਢਲਾਡਾ ਦੇ ਇੱਕ ਨਿੱਜੀ ਰੈਸਟੋਰੈਂਟ ਵਿੱਚ ਮਨੁੱਖੀ ਅਧਿਕਾਰ ਮੰਚ ਰਜਿਸਟਰ ਜ਼ਿਲ੍ਹਾ ਮਾਨਸਾ, ਪੰਜਾਬ, ਭਾਰਤ ਵੱਲੋਂ ਮਨੁੱਖੀ ਅਧਿਕਾਰ ਚੇਤਨਾ ਸੈਮੀਨਾਰ ਦਾ ਆਯੋਜਿਤ ਕੀਤਾ ਗਿਆ। ਸੈਮੀਨਾਰ ਵਿੱਚ ਸਮਾਜ ਸੇਵੀ ਅਤੇ ਵੱਖ-ਵੱਖ ਖੇਤਰਾਂ ਨਾਲ ਜੁੜੇ ਲੋਕਾਂ ਨੇ ਵੱਡੀ ਪੱਧਰ ਤੇ ਸ਼ਿਰਕਤ ਕੀਤੀ। ਇਸ ਮੌਕੇ ਤੇ ਕੌਮੀ ਪ੍ਰਧਾਨ ਡਾਕਟਰ ਜਸਵੰਤ ਸਿੰਘ ਖੇੜਾ ਮੁੱਖ ਮਹਿਮਾਨ ਵਜੋਂ ਹਾਜ਼ਰ ਰਹੇ। ਉਹਨਾਂ ਨੇ ਮਨੁੱਖੀ ਅਧਿਕਾਰ ਦੀ ਲੋੜ ਅਤੇ ਸਮਾਜ ਵਿੱਚ ਜਾਗਰੂਕਤਾ ਫੈਲਾਉਣ ਦੀ ਮਹੱਤਤਾ ਉੱਤੇ ਵਿਸਤਾਰ ਨਾਲ ਚਰਚਾ ਕੀਤੀ। ਸੈਮੀਨਾਰ ਦੌਰਾਨ ਮੰਚ ਵੱਲੋਂ ਜ਼ਿਲ੍ਹਾ ਪੱਧਰ ਤੇ ਨਵੀਆਂ ਜ਼ਿੰਮੇਵਾਰੀਆਂ ਐਲਾਨ ਵੀ ਕੀਤੀਆਂ ਗਈਆਂ। ਬੁਢਲਾਡਾ ਤੋਂ ਮੌਜੂਦਾ ਐਮਸੀ ਹਰਿੰਦਰ ਸਿੰਘ ਸਵੀਟੀ ਜ਼ਿਲ੍ਹਾ ਪ੍ਰਧਾਨ ਅਤੇ ਮਾਨਸਾ ਤੋਂ ਮੈਡਮ ਸੀਮਾ ਸ਼ਰਮਾ ਨੂੰ ਇਸਤਰੀ ਵਿੰਗ ਜ਼ਿਲ੍ਹਾ ਪ੍ਰਧਾਨ ਦੇ ਅਹੁਦਿਆਂ ਦੀ ਜ਼ਿੰਮੇਵਾਰੀ ਸੌਂਪੀ ਗਈ। ਦੋਵਾਂ ਨੇ ਭਰੋਸਾ ਦਿਵਾਇਆ ਕਿ ਉਹ ਮਨੁੱਖੀ ਅਧਿਕਾਰ ਦੀ ਪ੍ਰਚਾਰ ਪ੍ਰਸਾਰ ਲਈ ਪੂਰੇ ਜ਼ੋਰ ਨਾਲ ਕੰਮ ਕਰਨਗੇ। ਇਸ ਪ੍ਰੋਗਰਾਮ ਵਿੱਚ ਨਵੇਂ ਸਾਲ 2026 ਦੀ ਡਾਇਰੀ ਅਤੇ ਕੈਲੰਡਰ ਦਾ ਵੀ ਵਿਸ਼ੇਸ਼ ਤੌਰ ਤੇ ਰਿਲੀਜ਼ ਕੀਤਾ ਗਿਆ, ਜਿਸ ਨੂੰ ਮੌਜੂਦਾ ਮਹਿਮਾਨਾਂ ਨੇ ਖੂਬ ਸਰਾਹਿਆ।
ਮਨੁੱਖੀ ਅਧਿਕਾਰ ਮੰਚ ਦੇ ਅੱਜ ਸਾਰੇ ਚੇਤਨਾ ਸੈਮੀਨਾਰ ਤੇ ਮਾਨਸਾ ਵਿਖੇ ਪਹੁੰਚਣ ਤੇ ਕੌਮੀ ਪ੍ਰਧਾਨ ਡਾਕਟਰ ਜਸਵੰਤ ਸਿੰਘ ਖੇੜਾ ਜੀ ਤੇ ਉਹਨਾਂ ਦੇ ਨਾਲ ਪਹੁੰਚੀ ਸਮੁੱਚੀ ਟੀਮ ਤੇ ਆਰਟੀਆਈ ਸੈੱਲ ਪੰਜਾਬ ਦੇ ਚੇਅਰਮੈਨ ਸੁਖਦਰਸ਼ਨ ਖਾਰਾ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ।
ਸੀਨੀਅਰ ਟੀਮ, ਡਾਕਟਰ ਜਸਵੰਤ ਸਿੰਘ ਖੇੜਾ ਜੀ ਔਰ ਸਮੁੱਚੀ ਟੀਮ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਉਹਨਾਂ ਨੂੰ ਜੀ ਆਇਆਂ ਆਖਦੀ ਹਾਂ।
ਮਨੁੱਖੀ ਅਧਿਕਾਰ ਮੰਚ ਨਾਲ ਜੁੜੇ ਮੈਂਬਰ ਸਾਹਿਬਾਨ, ਅਹੁਦੇਦਾਰ ਸਾਹਿਬਾਨ, ਅੱਜ ਦੇ ਇਸ ਅੰਤਰਰਾਸ਼ਟਰੀ ਮਨੁੱਖੀ ਅਧਿਕਾਰ ਦਿਵਸ ਨੂੰ ਸਮਰਪਿਤ ਮਨੁੱਖੀ ਅਧਿਕਾਰ ਚੇਤਨਾ ਸੈਮੀਨਾਰ ਜੋ ਅੱਜ ਆਪਾਂ ਬੁਢਲਾਡਾ ਵਿਖੇ ਮਨਾ ਰਹੇ ਹਾਂ, ਇਸ ਦੇ ਵਿੱਚ ਸ਼ਮੂਲੀਅਤ ਕਰ ਰਹੇ ਸਾਰੇ ਮੇਰੇ ਭਰਾ, ਬਜ਼ੁਰਗ, ਮੇਰੀਆਂ ਭੈਣਾਂ, ਮੈਂਬਰਸ, ਅਹੁਦੇਦਾਰ, ਸਭ ਤੋਂ ਪਹਿਲਾਂ ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ doctor Jaswant Singh Khera, National President, Human Rights ਮੰਚ। ਅੱਜ ਅੰਤਰਰਾਸ਼ਟਰੀ ਮਨੁੱਖੀ ਅਧਿਕਾਰ ਦਿਵਸ ਨੂੰ ਸਮਰਪਿਤ ਮਨੁੱਖੀ ਅਧਿਕਾਰ ਚੇਤਨਾ ਸੈਮੀਨਾਰ ਬੁਢਲਾਡਾ ਵਿਖੇ ਕਰਵਾਇਆ ਗਿਆ, ਜਿਸ ਦੇ ਵਿੱਚ ਪੰਜਾਬ ਬਾਡੀ, ਇੰਡੀਆ ਬਾਡੀ ਤੇ ਡਿਸਟ੍ਰਿਕਟ ਮਾਨਸਾ ਦੇ ਸਮੂਹ ਅਹੁਦੇਦਾਰਾਂ ਨੇ ਇਹਦੇ ਸ਼ਮੂਲੀਅਤ ਕੀਤੀ। ਮਨੁੱਖੀ ਅਧਿਕਾਰ ਮੰਚ ਵੱਲੋਂ ਇੱਦਾਂ ਦੇ ਪ੍ਰੋਗਰਾਮ ਹਰ ਸਾਲ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਉਲੀਕੇ ਜਾਂਦੇ ਨੇ। ਸ਼ੁਰੂ ਤੋਂ ਲੈ ਕੇ ਹੁਣ ਤੱਕ ਮਨੁੱਖੀ ਅਧਿਕਾਰ ਮੰਚ ਨੇ, ਚਾਹੇ ਉਹ ਭਰੂਣ ਹੱਤਿਆ ਸੀ, ਚਾਹੇ ਨਸ਼ਿਆਂ ਦੇ ਵਿਰੋਧ ਦੇ ਵਿੱਚ ਸੀ, ਜਾਂ ਜਾਗਰੂਕਤਾ ਸੈਮੀਨਾਰ ਸੀ, ਲੋਹੜੀ ਮਨਾਉਣਾ ਜਾਂ ਅਲੱਗ-ਅਲੱਗ ਹੋਰ ਬਹੁਤ ਸਾਰੇ ਸੈਮੀਨਾਰ ਲਗਾ ਕੇ ਮਨੁੱਖੀ ਅਧਿਕਾਰ ਮੰਚ ਵਰਕ ਕਰਦਾ ਆ ਰਿਹਾ ਹੈ। ਅੱਜ ਮਨੁੱਖੀ ਅਧਿਕਾਰ ਮੰਚ ਦੇ ਕੋਲ 24 ਸਟੇਟਾਂ ਦੇ ਅੰਦਰ ਸਾਡੇ ਕਾਰਕੁਨ ਕੰਮ ਕਰਦੇ ਨੇ। 2002 ਤੋਂ ਮਨੁੱਖੀ ਅਧਿਕਾਰ ਮੰਚ ਆਪਣਾ ਵਰਕ ਕਰਦਾ ਆ ਰਿਹਾ। ਅੱਜ ਇਸ ਨੂੰ 24 ਸਾਲ ਦੇ ਕਰੀਬ ਵਰਕ ਕਰਦੇ ਨੂੰ ਹੋ ਗਏ ਨੇ। ਜਿਹੜਾ ਲੋਕਾਂ ਦੇ ਅਧਿਕਾਰਾਂ ਦੀ ਗੱਲ ਆ, ਉਹ ਮਨੁੱਖੀ ਅਧਿਕਾਰ ਮੰਚ ਵੱਲੋਂ ਚੇਤਨਾ ਸੈਮੀਨਾਰ ਲਗਾਏ ਜਾਂਦੇ ਨੇ, ਜਿਹੜੇ ਲੀਗਲ ਤੇ ਲੋਕਾਂ ਨੂੰ ਜਾਗਰੂਕ ਕਰਦੇ ਨੇ ਉਹਨਾਂ ਦੇ ਹੱਕਾਂ ਪ੍ਰਤੀ ਜਾਂ ਉਹਨਾਂ ਦੇ ਨਾਲ ਹੋ ਰਹੀਆਂ ਵਧੀਕੀਆਂ ਪ੍ਰਤੀ, ਜਾਂ ਫਿਰ ਸਾਡੇ ਜਿਹੜੇ ਨਵੇਂ ਕਾਨੂੰਨ ਆਉਂਦੇ ਨੇ ਉਹਨਾਂ ਪ੍ਰਤੀ ਲੋਕਾਂ ਨੂੰ ਸੈਮੀਨਾਰਾਂ ਰਾਹੀਂ ਜਾਂ ਨੁੱਕੜ ਮੀਟਿੰਗਾਂ ਕਰਕੇ ਉਹਨਾਂ ਨੂੰ ਜਾਗਰੂਕ ਕੀਤਾ ਜਾਂਦਾ ਹੈ। ਸਾਡੇ ਕੁਝ ਇੱਦਾਂ ਦੇ ਵਰਕ ਨੇ ਜਿਨ੍ਹਾਂ ਦੇ ਲਈ ਸਾਨੂੰ ਕਿਸੇ ਐਪਲੀਕੇਸ਼ਨ ਦੀ ਜ਼ਰੂਰਤ ਨਹੀਂ ਹੁੰਦੀ। ਉਹ ਅਸੀਂ ਦੇਖ ਕੇ ਚਾਹੇ ਉਹ ਸੋਸ਼ਲ ਮੀਡੀਆ ਤੋਂ ਚੱਕ ਲੈਂਦੇ ਹਾਂ, ਅਸੀਂ ਉਹਨਾਂ 'ਤੇ ਵਰਕ ਕਰਦੇ ਹਾਂ। ਅਗਰ ਕਿਸੇ ਦੇ ਨਾਲ ਕਿਤੇ ਨਾਹੱਕ ਹੁੰਦਾ ਹੈ, ਉਹ ਸਾਨੂੰ ਇੱਕ ਐਪਲੀਕੇਸ਼ਨ ਤੇ ਐਫੀਡੇਵਿਟ ਦਿੰਦੇ ਨੇ, ਜਿਸ ਦੇ ਪਰਥਾਏ ਅਸੀਂ ਅੱਗੇ ਉਸ ਨੂੰ ਪਰਸੂ ਕਰਦੇ ਹਾਂ। ਚਾਹੇ ਉਹ ਕੋਰਟ ਜਾਣ ਵਾਲੀ ਚੀਜ਼ ਆ, ਉਸ ਨੂੰ ਕੋਰਟ 'ਚ ਲੈ ਕੇ ਜਾਵਾਂਗੇ, ਜਾਂ ਪ੍ਰਸ਼ਾਸਨ ਦੇ ਨਾਲ ਕੋਈ ਗੱਲਬਾਤ ਕਰਨ ਵਾਲੀ ਗੱਲ ਆ, ਉੱਥੇ ਪ੍ਰਸ਼ਾਸਨ ਨਾਲ ਗੱਲ ਕਰਕੇ ਉਹ ਮਸਲਿਆਂ ਨੂੰ ਹੱਲ ਕਰਦੇ ਹਾਂ। ਜਿੰਨੇ ਗਰੀਬ ਨੇ, ਅਮੀਰ ਨੇ, ਗਰੀਬ ਨੇ, ਜਿਨ੍ਹਾਂ ਦਾ ਵੀ ਮਨੁੱਖੀ ਅਧਿਕਾਰਾਂ ਦਾ ਹਨਨ ਹੁੰਦਾ ਹੈ, ਉਹਨਾਂ ਨੂੰ ਫ੍ਰੀ ਆਫ ਕਾਸਟ ਉਹਨਾਂ ਦੀ ਮਦਦ ਕੀਤੀ ਜਾਂਦੀ ਆ। ਜਿਹੜਾ ਸਾਡੇ ਅਦਾਲਤੀ ਖਰਚਾ ਹੁੰਦਾ ਹੈ, ਉੱਥੇ ਨਾ ਮਾਤਰ ਖਰਚਾ ਜਿਹੜਾ ਉਹ ਵਕੀਲ ਦਾ ਹੁੰਦਾ ਹੈ, ਸਾਡਾ ਆਪਣਾ ਨਹੀਂ। ਸਾਡੀ ਜਿਹੜੀ ਆਪਣੀ ਸੰਸਥਾ ਹੈ, ਇਹ ਫ੍ਰੀ ਆਫ ਕਾਸਟ ਹਰ ਇੱਕ ਦੀ ਸੇਵਾ ਕਰਦੀ ਆ। ਅੱਜ ਸਾਡੇ ਹਰਵਿੰਦਰ ਸਿੰਘ ਜੀ ਸਵੀਟੀ, ਜਿਨ੍ਹਾਂ ਨੂੰ ਅਸੀਂ ਜ਼ਿਲ੍ਹਾ ਪ੍ਰਧਾਨ ਲਗਾਇਆ, ਤੇ ਸਾਡੇ ਅਵਤਾਰ ਸਿੰਘ ਜੀ, ਜਿਨ੍ਹਾਂ ਨੂੰ ਜ਼ਿਲ੍ਹਾ ਚੇਅਰਮੈਨ ਲਗਾਇਆ ਗਿਆ, ਮੈਡਮ ਸੀਮਾ ਸ਼ਰਮਾ ਜੀ, ਇਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਇਸਤਰੀ ਵਿੰਗ ਜ਼ਿਲ੍ਹਾ ਮਾਨਸਾ, ਤੇ ਅੰਗਰੇਜ਼ ਸਿੰਘ ਕਲੇਰ, ਜਿਨ੍ਹਾਂ ਨੂੰ ਅਸੀਂ ਚੇਅਰਮੈਨ ਲੀਗਲ ਸੈੱਲ ਜ਼ਿਲ੍ਹਾ ਮਾਨਸਾ ਲਗਾਇਆ, ਤੇ ਇਹਨਾਂ ਨੂੰ ਨਾਲ ਅਗਲੀਆਂ ਪਾਵਰਾਂ ਵੀ ਦਿੱਤੀਆਂ ਕਿ ਤੁਸੀਂ ਜਿਹੜੀ ਅਗਲੀ ਟੀਮ ਆ ਇੱਥੋਂ ਦੀ, ਉਹ ਤੁਸੀਂ ਪੂਰੀ ਕਰਨੀ ਆ। ਉਹ ਇਹਨਾਂ ਕੋਲ ਹੱਕ ਹਕੂਕ ਪੂਰੇ ਅੱਜ ਇਹਨਾਂ ਨੂੰ ਦਿੱਤੇ ਗਏ ਨੇ।
ਹਾਂਜੀ, ਅੱਜ ਮੈਨੂੰ ਜੋ ਵੂਮਨ ਸੈੱਲ ਦੀ ਪ੍ਰੈਜ਼ੀਡੈਂਟ ਮਾਨਸਾ ਦੀ ਪ੍ਰਧਾਨ ਲਗਾਇਆ ਗਿਆ ਹੈ, ਉਸ ਦੇ ਪ੍ਰਤੀ ਮੈਂ ਮਤਲਬ ਕਾਫੀ ਸ਼ਿੱਦਤ ਨਾਲ ਕੰਮ ਕਰਾਂਗੀ, ਪੂਰੀ ਇਮਾਨਦਾਰੀ ਨਾਲ ਮੈਂ ਕੰਮ ਕਰਾਂਗੀ। ਪਹਿਲਾਂ ਤੋਂ ਵੀ ਮੈਂ ਇਹ ਕੰਮ ਕਰਦੀ ਆ ਰਹੀ ਹਾਂ, ਤੁਹਾਨੂੰ ਸਭ ਨੂੰ ਪਤਾ ਹੀ ਹੈ, ਪਰ ਜੋ ਵੀ ਇੰਨੀ ਵੱਡੀ ਸਰ ਵੱਲੋਂ, ਮੈਡਮ ਵੱਲੋਂ, ਸਾਰੀ ਟੀਮ ਵੱਲੋਂ ਜ਼ਿੰਮੇਵਾਰੀ ਦਿੱਤੀ ਗਈ ਹੈ, ਤਾਂ ਉਹਨੂੰ ਮੈਂ ਬੜੀ ਹੀ ਇਮਾਨਦਾਰੀ ਨਾਲ ਨਿਭਾਵਾਂਗੀ। ਤਰ੍ਹਾਂ ਪਹਿਲਾਂ ਸਰ ਨੇ ਦੱਸਿਆ ਹੀ ਹੈ, ਅਸੀਂ ਮੀਟਿੰਗਾਂ ਕਰਾਂਗੇ, ਨੁੱਕੜ ਮੀਟਿੰਗਾਂ ਕਰਾਂਗੇ, ਪਿੰਡ ਪਿੰਡ, ਗਲੀ ਗਲੀ ਜਾ ਕੇ ਲੋਕਾਂ ਨੂੰ ਉਹਦੇ ਅਧਿਕਾਰਾਂ ਬਾਰੇ ਜਾਗਰਤ ਕਰਾਂਗੇ ਵੀ ਤੁਹਾਡੇ ਅਧਿਕਾਰ ਹੈ ਕੀ ਹੈ, ਕਿਵੇਂ ਆਪਾਂ ਉਹਨਾਂ ਨੂੰ ਵਰਤ ਸਕਦੇ ਹਾਂ। ਤਾਂ ਹਰ ਇੱਕ ਨੂੰ ਅਸੀਂ ਕਿਵੇਂ ਵੀ ਸੋਸ਼ਲ ਮੀਡੀਆ ਦੇ ਥਰੂ, ਜਿਵੇਂ ਵੀ ਖੁਦ ਵੀ ਜਾ ਕੇ ਮੀਟਿੰਗਾਂ ਕਰਕੇ ਤਾਂ ਅਸੀਂ ਉਹਨਾਂ ਨੂੰ ਜਾਗਰਤ ਕਰਾਂਗੇ ਜੀ।
ਜਿਵੇਂ ਸਾਡੇ ਕੌਮੀ ਪ੍ਰਧਾਨ ਜੀ ਨੇ, ਖੇੜਾ ਜੀ ਨੇ ਜਿਵੇਂ ਸਾਨੂੰ ਦੱਸਿਆ ਵੀ ਆਪਾਂ ਲੋਕਾਂ ਨੂੰ ਨੁੱਕੜ ਮੀਟਿੰਗਾਂ ਕਰਕੇ ਜਾਂ ਵੈਸੇ ਮੀਟਿੰਗਾਂ, ਲੋਕਾਂ ਦਾ ਇਕੱਠ ਕਰਕੇ ਵੀ ਇਹਨਾਂ ਨੂੰ ਆਪਦੇ ਅਧਿਕਾਰਾਂ ਬਾਰੇ ਜਾਣੂ ਕਰਵਾਵਾਂਗੇ, ਤਾਂ ਕਿ ਕਿਸੇ ਨਾਲ, ਕਿਸੇ ਵੀ ਮਨੁੱਖੀ ਜੀਵਨ ਨਾਲ ਕੋਈ ਧੱਕਾ ਨਾ ਹੋ ਸਕੇ। ਬਿਲਕੁਲ ਜੀ, ਜਿਵੇਂ ਉਹ ਉਹਨਾਂ ਨੂੰ ਵਕੀਲ ਸਾਹਿਬ ਨੂੰ ਆਪਣੇ ਅਧਿਕਾਰ ਪਤਾ ਸੀਗੇ, ਸਾਨੂੰ ਵੀ ਆਪਣੇ ਅਧਿਕਾਰ ਪਤਾ ਹੈ। ਇਸੇ ਕਰਕੇ ਸਾਨੂੰ ਜ਼ਿਲ੍ਹਾ ਪ੍ਰਧਾਨ ਲਾਇਆ ਗਿਆ। ਜਿੱਥੇ ਚਾਹੇ ਕੋਈ ਅਫਸਰ ਹੈ, ਕੋਈ ਵੀ ਗਲਤ ਹੋਇਆ ਤਾਂ ਉਹਦੇ ਵਿਰੁੱਧ ਜ਼ਰੂਰ ਕਾਨੂੰਨੀ ਲੜਾਈ ਲੜਾਂਗੇ।
ਮੇਰਾ ਨਾਮ ਕੁਲਦੀਪ ਕੌਰ ਹੈ, ਮੈਂ ਪੰਜਾਬ ਮਨੁੱਖੀ ਅਧਿਕਾਰ ਮੰਚ ਦੀ ਚੇਅਰਮੈਨ ਹਾਂ।
ਤੁਸੀਂ ਅੱਜ ਮਾਨਸਾ ਡਿਸਟ੍ਰਿਕਟ 'ਚ ਆਏ ਹੋ, ਕਿਵੇਂ ਲੱਗ ਰਿਹਾ? ਕੀ ਥੋੜ੍ਹਾ ਚਾਨਣਾ ਪਾਓ, ਕੀ ਗੱਲਬਾਤ ਹੈ?
ਮੈਨੂੰ ਮਾਨਸਾ ਚ ਆ ਕੇ ਬਹੁਤ ਚੰਗਾ ਲੱਗ ਰਿਹਾ, ਲੇਕਿਨ ਮੈਨੂੰ ਪਤਾ ਕਿ ਇੱਥੇ ਨਾ ਮਨੁੱਖੀ ਅਧਿਕਾਰ ਮੰਚ ਦੇ ਜਿਹੜੇ ਮੌਲਿਕ ਆਪਣੇ ਅਧਿਕਾਰ ਆ, ਉਹਨਾਂ ਤੋਂ ਲੋਕ ਵਾਂਝੇ ਆ। ਇੰਨੀ ਇੱਥੇ ਜਾਗਰੂਕਤਾ ਹੈ ਨਹੀਂ। ਅਸੀਂ ਚਾਹੁੰਦੇ ਹਾਂ ਕਿ ਲੋਕਾਂ ਨੂੰ, ਹਰ ਇੱਕ ਨੂੰ ਪਤਾ, ਕੋਈ ਇਹ ਨਹੀਂ ਕਿ ਵੀ ਕਿਸੇ ਨੂੰ ਪੜ੍ਹਾਈ ਦੀ ਜ਼ਰੂਰਤ ਹੈ। ਇੱਕ ਆਪਣੇ ਆਪ ਬੰਦਾ ਮਨੁੱਖੀ ਅਧਿਕਾਰ ਮੰਚ ਨਾਲ ਜਦੋਂ ਰਲਦਾ ਹੈ ਨਾ, ਆਪਣੇ ਆਪ ਉਹ ਆਪਦੇ ਅਧਿਕਾਰਾਂ ਦੀ ਮਦਦ ਖੁਦ ਇਕੱਲਾ ਕਰ ਸਕਦਾ ਹੈ। ਕਿਸੇ ਥਾਣੇ ਜਾਂ ਕਿਤੇ ਵੀ ਜਗ੍ਹਾ ਤੇ ਇਕੱਲਾ ਬੰਦਾ ਖੜ੍ਹ ਸਕਦਾ, ਮਨੁੱਖੀ ਅਧਿਕਾਰ ਮੰਚ ਦਾ ਮੈਂਬਰ ਹੈ ਜਾਂ ਇਹਦੇ ਵਿੱਚ ਕਿਸੇ ਵੀ ਅਹੁਦੇ ਤੇ ਹੈ ਉਹ।
ਘਰੇਲੂ ਔਰਤਾਂ ਨੂੰ ਪਤਾ, ਅੱਜ ਕੱਲ੍ਹ ਹਜੇ ਵੀ ਜੋ ਪੇਂਡੂ ਔਰਤਾਂ ਨੇ, ਉਹਨਾਂ ਨੂੰ ਕੁਝ ਵੀ ਨਹੀਂ ਪਤਾ ਇਹ ਚੀਜ਼ਾਂ ਬਾਰੇ ਜੀ। ਪੇਂਡੂ ਔਰਤਾਂ ਤੱਕ ਕਿਵੇਂ ਤੁਸੀਂ ਸੰਪਰਕ ਕਰੋਗੇ ਉਹ ਟੀਮ ਜੀ?
ਮੈਂ ਸਰ ਪੇਂਡੂ ਔਰਤਾਂ ਦੀ ਅੱਜ ਤੱਕ ਬਹੁਤ ਮਦਦ ਕਰ ਰਹੀ ਹਾਂ। ਇਹ ਤੁਸੀਂ ਜ਼ਰੂਰੀ ਨਹੀਂ ਕਿ ਤੁਸੀਂ ਹਲਕੇ 'ਚ ਵਿਚਰੋਗੇ ਤਾਂ ਕਰ ਸਕਦੇ ਆ। ਮੈਂ ਚੰਡੀਗੜ੍ਹ ਬੈਠ ਕੇ ਹੀ ਜਾਏ ਬਗੈਰ ਬਹੁਤ ਲੇਡੀਜ਼ ਦੀ ਮਦਦ ਕਰੀ ਹੈ, ਜਿਨ੍ਹਾਂ ਨੂੰ ਆਪਦੇ ਅਧਿਕਾਰਾਂ ਦਾ ਨਹੀਂ ਪਤਾ ਜਾਂ ਕਿ ਜਿਨ੍ਹਾਂ ਨਾਲ ਧੱਕਾ ਹੁੰਦਾ ਹੈ। ਕਈ ਮੁੰਡੇ ਵੀ ਹੈ ਜਿਨ੍ਹਾਂ ਨੂੰ ਕੁੜੀਆਂ ਨੇ ਤੰਗ ਕੀਤਾ ਹੈ। ਮਤਲਬ ਉਹਨਾਂ ਦੀ ਵੀ ਮਦਦ ਅਸੀਂ ਕਿਤੇ ਵੀ ਬੈਠ ਕੇ ਕਰ ਸਕਦੇ। ਜ਼ਰੂਰੀ ਨਹੀਂ ਕਿ ਤੁਸੀਂ ਇੱਥੇ ਹੈ ਤੇ ਦੂਜੀ ਜਗ੍ਹਾ ਤੇ ਜਾ ਕੇ ਨਹੀਂ ਕਰ ਸਕਦੇ, ਕਿਉਂਕਿ ਸਾਡੀ ਟੀਮ ਹਰ ਜਗ੍ਹਾ ਤੇ ਹੈ। ਅਸੀਂ ਉੱਥੋਂ ਅੱਗੇ ਉਹਨਾਂ ਨੂੰ ਮੈਸੇਜ ਦਿੰਦੇ ਹਾਂ ਕਿ ਇਸ ਲੋਕਾਂ ਨੂੰ ਮਿਲੋ, ਇਹਨਾਂ ਨਾਲ ਪ੍ਰੋਬਲਮ ਹੋ ਰਹੀ ਹੈ। ਔਰ ਪਿੰਡਾਂ ਦੇ ਵਿੱਚ ਲੋਕਾਂ ਨੂੰ ਬਹੁਤ ਜ਼ਿਆਦਾ ਪਤਾ ਹੈ ਮਨੁੱਖੀ, ਇਸ ਏਰੀਏ 'ਚ ਹੈ ਨਹੀਂ, ਲੇਕਿਨ ਬਾਕੀ ਜਗ੍ਹਾ ਤੇ ਮਨੁੱਖੀ ਅਧਿਕਾਰ ਮੰਚ ਦੀ ਟੀਮ ਕੰਮ ਕਰ ਰਹੀ ਹੈ।
ਇੱਕ ਮੈਂ
ਉਹ ਗੱਲ ਇਹ ਹੈ ਕਿ ਅਗਰ ਕੋਈ ਔਰਤ ਵੀ ਗਲਤ ਕਰਦੀ ਹੈ ਤੇ ਮਨੁੱਖੀ ਅਧਿਕਾਰ ਮੰਚ ਉਸ ਔਰਤ ਨੂੰ ਵੀ ਪਨਿਸ਼ਮੈਂਟ ਦਿਵਾਊਗਾ। ਇਹ ਨਹੀਂ ਕਿ ਅਗਰ ਕੋਈ ਔਰਤ ਗਲਤ ਕਰਦੀ ਹੈ, ਅੱਜ ਮੈਂ ਇੱਕ ਔਰਤ ਹਾਂ, ਮੈਂ ਗਲਤ ਕੰਮ ਕਰੂੰਗੀ, ਤਾਂ ਉਹਦੇ ਵਾਸਤੇ ਵੀ ਮਨੁੱਖੀ ਅਧਿਕਾਰ ਮੰਚ ਆਪਦੀ ਪੂਰੀ ਜ਼ਿੰਮੇਵਾਰੀ ਨਿਭਾਊਗਾ। ਕਿਉਂਕਿ ਜੇ ਅਸੀਂ ਇਹ ਕਹੀਏ ਨਾ ਵੀ ਔਰਤਾਂ ਨੂੰ ਗਲਤ ਅਧਿਕਾਰ ਮਿਲ ਗਏ, ਜ਼ਿਆਦਾ ਹੈ, ਕੁਛ ਕੁ ਲੇਡੀਜ਼ ਕਰ ਰਹੀਆਂ, ਸਭ ਨਹੀਂ, ਕੁਛ ਕੁ ਲੇਡੀਜ਼ ਹੈ ਕਿ ਆਪਣੇ ਅਧਿਕਾਰਾਂ ਦੀ ਗਲਤ ਵਰਤੋਂ ਕਰ ਰਹੀਆਂ। ਮਤਲਬ ਜੇ ਉਹਨਾਂ ਨੂੰ ਦਿੱਤਾ ਜਾਂਦਾ ਤੇ ਉਹ ਕਹਿੰਦੇ ਆ ਕਿ ਮੈਂ ਇਹ ਅਧਿਕਾਰ ਹੈ, ਮੈਂ ਇਹਨਾਂ ਨਾਲ ਧੱਕਾ ਕਰ ਸਕਦੀ, ਉਹ ਕਰ ਸਕਦੀ, ਲੇਕਿਨ ਇਹ ਚੀਜ਼ ਗਲਤ ਹੈ, ਕਿਉਂਕਿ ਇੱਕ ਲੇਡੀਜ਼ ਕਰਦੀ ਹੈ, ਉਂਗਲ ਸਭ ਤੇ ਉੱਠਦੀ ਹੈ, ਉਹ ਗਲਤ ਚੀਜ਼ ਹੈ। ਮੇਰੀ ਇੱਕ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਔਰਤਾਂ ਨੂੰ ਨਾ ਜਿਹੜੀ ਬਾਬੇ ਨਾਨਕ ਨੇ ਇੱਕ ਅਹੁਦਾ ਦਿੱਤਾ ਹੈਗਾ, ਪਦਵੀ ਦਿੱਤੀ ਹੈ, ਉਹਦੀ ਮਰਿਆਦਾ ਰੱਖਣ।
ਮਾਂ ਜਨਨੀ ਹੈ, ਔਰਤ ਇੱਕ ਜਨਨੀ ਹੈ ਤੇ ਔਰਤ ਦੇ ਵਿੱਚ ਹਮਦਰਦੀ ਜ਼ਰੂਰੀ ਹੈ। ਹੁਣ ਥੋੜ੍ਹੇ ਦਿਨ ਪਹਿਲਾਂ ਇੱਕ ਕੇਸ ਹੋਇਆ, ਉਹ ਮੁੰਡੇ ਨੂੰ ਕਿੰਨੀ ਬੁਰੀ ਤਰ੍ਹਾਂ ਮਾਰਿਆ ਸੁੱਖਣ ਵਾਲਾ ਦਾ। ਉਹ ਚੀਜ਼ਾਂ ਸਾਡੀ ਔਰਤਾਂ ਦੀ ਹਿਸਟਰੀ 'ਚ ਨਹੀਂ ਹੋਣੀਆਂ ਚਾਹੀਦੀਆਂ।